ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੇਵਾ ਦਾ ਸਾਡੇ ਜੀਵਨ ਦੇ ਵਿੱਚ ਬਹੁਤ ਹੀ ਵੱਡਾ ਮਹਾਤਮ ਹੈ। ਸੇਵਾ ਤੋਂ ਬਿਨਾਂ ਸਿਮਰਨ ਦੀ ਦਾਤ ਨਹੀਂ ਮਿਲਦੀ। ਉਸ ਅਕਾਲ ਪੁਰਖ ਨੂੰ ਮਿਲਣ ਵਾਸਤੇ ਪਹਿਲਾਂ ਸੇਵਾ ਕਰਨੀ ਪੈਂਦੀ ਹੈ। ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਗੁਰਤਾ ਗੱਦੀ ਤੇ ਵਿਰਾਜਮਾਨ ਨੇ। ਇੱਕ ਦਿਨ ਜਦੋਂ ਸਤਸੰਗ ਦਾ ਦੀਵਾਨ ਲੱਗਿਆ ਹੋਇਆ ਏ ਨਾ, ਦੀਵਾਨ ਦੀ ਸਮਾਪਤੀ ਹੋ ਗਈ ਤਾਂ ਸਿੱਖਾਂ ਨੇ ਕਿਹਾ, ਕਹਿੰਦੇ ਮਹਾਰਾਜ ਸਾਨੂੰ ਕੋਈ ਉਪਦੇਸ਼ ਦਿਓ ਜਿਸ ਦੇ ਨਾਲ ਸਾਡਾ ਜਨਮ ਸਫਲਾ ਹੋ ਜਾਵੇ, ਸਾਨੂੰ ਐਸਾ ਉਪਦੇਸ਼ ਦਿਓ। ਤਾਂ ਗੁਰੂ ਜੀ ਨੇ ਫਰਮਾਇਆ, ਕਹਿੰਦੇ ਭਾਈ ਜੇ ਕੋਈ ਅੰਤ ਸਮੇਂ ਆਪਣੀ ਸ਼ੁਭ ਗਤ ਚਾਹੁੰਦਾ ਏ ਨਾ, ਉਸ ਨੂੰ ਚਾਹੀਦਾ ਹੈ ਕਿ ਤਨ ਮਨ ਦੇ ਨਾਲ ਸੰਗਤ ਦੀ ਸੇਵਾ ਕਰੇ, ਆਪਣਾ ਹੰਕਾਰ ਛੱਡ ਕੇ, ਹਉਮੈ ਛੱਡ ਕੇ ਸੰਗਤ ਦੀ ਸੇਵਾ ਕਰਿਆ ਕਰੇ। ਕਲਯੁਗ ਦੇ ਵਿੱਚ ਸਤ ਸੰਗਤ ਅਤੇ ਸੇਵਾ ਦਾ ਬਹੁਤ ਮਹਾਤਮ ਹੈ। ਗੁਰੂ ਜੀ ਨੇ ਕਿਹਾ, ਕਹਿੰਦੇ ਜਪ ਤਪ ਆਦ ਅਤੇ ਹੋਰ ਨੇਮ ਧਰਮ ਕਰਨ ਦਾ ਸਮਾਂ ਨਹੀਂ ਹੈ, ਸੇਵਾ ਕਰਨਾ ਹੀ ਉੱਤਮ ਕਰਮ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸੇਵਾ ਤੋਂ ਬਿਨਾ ਭਗਤ ਅਤੇ ਭਗਤੀ ਤੋਂ ਬਿਨਾ ਗਿਆਨ ਪ੍ਰਾਪਤ ਨਹੀਂ ਹੁੰਦਾ। ਇਸ ਵਾਸਤੇ ਸੇਵਾ ਸਭ ਸ਼ੁਭ ਕਰਮਾਂ ਦਾ ਮੂਲ ਹੈ। ਗੁਰੂ ਪਿਆਰਿਓ, ਅਸੀਂ ਗੁਰੂ ਘਰ ਜਾਂਦੇ ਹਾਂ, ਉੱਥੇ ਵੇਖਦੇ ਹਾਂ ਕਿ ਸੇਵਾ ਕਰੀਏ, ਪਰ ਕਈ ਪ੍ਰਾਣੀ ਐਸੇ ਹੁੰਦੇ ਨੇ ਉਹ ਸੇਵਾ ਤੋਂ ਦੂਰ ਭੱਜਦੇ ਨੇ। ਚਲੋ ਕਈ ਵਾਰ ਸਮਾਂ ਨਹੀਂ ਹੁੰਦਾ, ਉਹ ਮੰਨ ਸਕਦੇ ਹਾਂ, ਪਰ ਸਮਾਂ ਰਹਿੰਦੇ ਹੋਏ ਵੀ ਅਗਰ ਸੇਵਾ ਨਾ ਕਰੀਏ ਨਾ ਤਾਂ ਉਹ ਗਲਤ ਗੱਲ ਹੈ। ਗੁਰੂ ਘਰ ਦੇ ਵਿੱਚ ਜਾ ਕੇ ਚਾਹੇ ਜੋੜਿਆਂ ਦੀ ਸੇਵਾ ਕਰੀਏ, ਚਾਹੇ ਬਰਤਨਾਂ ਦੀ ਸੇਵਾ ਕਰੀਏ, ਚਾਹੇ ਝਾੜੂ ਦੀ ਸੇਵਾ ਕਰੀਏ ਤੇ ਚਾਹੇ ਲੰਗਰ ਵਰਤਾਉਣ ਦੀ ਜਾਂ ਬਣਾਉਣ ਦੀ ਸੇਵਾ ਕਰੀਏ, ਕੁਝ ਨਾ ਕੁਝ ਸਮਾਂ ਜ਼ਰੂਰ ਸੇਵਾ ਵਾਸਤੇ ਕੱਢਣਾ ਚਾਹੀਦਾ ਏ। ਗੁਰੂ ਸਾਹਿਬ ਨੇ ਤਾਂ ਖੁਦ ਕਿਹਾ ਏ ਕਿ ਭਾਈ ਸੇਵਾ ਤੋਂ ਬਿਨਾਂ ਭਗਤ ਅਤੇ ਭਗਤੀ ਤੋਂ ਬਿਨਾਂ ਗਿਆਨ ਪ੍ਰਾਪਤ ਨਹੀਂ ਹੁੰਦਾ। ਜੇ ਗਿਆਨ ਪ੍ਰਾਪਤ ਕਰਨਾ ਹੈ ਨਾ ਤਾਂ ਸੇਵਾ ਕਰਨੀ ਜ਼ਰੂਰੀ ਹੈ।
ਕਹਿੰਦੇ ਜਥਾ ਸ਼ਕਤ ਭੋਜਨ ਤਿਆਰ ਕਰਕੇ ਸਤਕਾਰ ਦੇ ਨਾਲ ਸਿੱਖ ਅਤੇ ਸੰਤ ਨੂੰ ਛਕਾਇਆ ਜਾਵੇ, ਜਲ ਛਕਾਵੇ, ਪੱਖਾ ਝੱਲੇ ਅਤੇ ਸਿੱਖ ਸੰਤਾਂ ਦੇ ਵਿਸ਼ਰਾਮ ਵਾਸਤੇ ਸੁੰਦਰ ਮੰਦਰ ਬਣਵਾਵੇ, ਰਹਿਣ ਵਾਸਤੇ ਰੈਣ ਵਸੇਰੇ ਬਣਾਵੇ ਅਤੇ ਆਪਣਾ ਹੰਕਾਰ ਤਿਆਗ ਕੇ ਸ਼ਰਧਾ ਅਤੇ ਪ੍ਰੇਮ ਦੇ ਨਾਲ ਉਹਨਾਂ ਦੀ ਆਓ ਭਗਤ ਕਰੇ, ਉਹਨਾਂ ਦਾ ਸਤਿਕਾਰ ਕਰੇ। ਗੁਰੂ ਕੇ ਸਿੱਖ ਸੰਤ ਹੰਸਾਂ ਸਮਾਨ ਹਨ। ਗੁਰੂ ਸਾਹਿਬ ਜੀ ਨੇ ਇਹ ਕਿਹਾ, ਕਹਿੰਦੇ ਜਿਹੜੇ ਗੁਰੂ ਦੇ ਸਿੱਖ ਨੇ ਨਾ, ਸੰਤ ਨੇ, ਉਹ ਹੰਸਾਂ ਦੇ ਸਮਾਨ ਹਨ। ਜੋ ਇਹਨਾਂ ਦੀ ਸੇਵਾ ਕਰਦਾ ਏ ਉਸ ਨੂੰ ਸਭ ਫਲ ਮੁਕਤ ਭੁਗਤ ਦੇ ਪ੍ਰਾਪਤ ਹੁੰਦੇ ਹਨ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਉਪਦੇਸ਼ ਸੁਣ ਕੇ ਨਾ ਸਿੱਖ ਮਨ ਤਨ ਦੇ ਨਾਲ ਸੇਵਾ ਕਰਨ ਲੱਗ ਗਏ। ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਨੇ ਕਿਹਾ ਕਿ ਭਾਈ ਸੇਵਾ ਬਹੁਤ ਹੀ ਜ਼ਰੂਰੀ ਹੈ। ਜੇ ਅਸੀਂ ਸੇਵਾ ਕਰਾਂਗੇ ਤਾਂ ਸਾਡਾ ਭਗਤੀ ਦੇ ਵਿੱਚ ਮਨ ਜ਼ਰੂਰ ਲੱਗੇਗਾ। ਜੇ ਭਗਤੀ ਦੇ ਵਿੱਚ ਮਨ ਲੱਗੇਗਾ ਤਾਂ ਗਿਆਨ ਪ੍ਰਾਪਤ ਹੋ ਜਾਵੇਗਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਉਹ ਚਿੱਤ ਲਾ ਕੇ ਗੁਰੂ ਦੀ ਸੇਵਾ, ਸੰਗਤ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸਾਖੀ ਸੁਣਾਉਂਦਿਆਂ ਕੋਲੋਂ ਇੱਕ ਨਹੀਂ ਅਨੇਕ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਵਣਗੀਆਂ। ਸੋ ਗੁਰੂ ਦੀ ਸੰਗਤ ਅਤੇ ਗੁਰੂ ਜੀ ਬਖਸ਼ਣਹਾਰ ਨੇ, ਬਖਸ਼ ਦਿਓ ਜੀ। ਅਗਰ ਆਪ ਜੀ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਖੀ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਤਾਂ ਕਿ ਪਤਾ ਲੱਗ ਸਕੇ ਅਗਰ ਕੋਈ ਗਲਤੀ ਹੋਈ ਹੋਵੇ ਜਾਂ ਆਪ ਜੀ ਉਤਸ਼ਾਹ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।